ਬਾਈ ਜੀ, ਗੱਲ ਇਹ ਹੈ, ਪਿਛਲੇ ਹਫ਼ਤੇ ਵੀ ਅਸੀਂ ਪਹੁੰਚੇ ਸੀ ਇਕੱਠੇ ਹੋ ਕੇ ਸਾਰੇ। ਮੰਗ ਪੱਤਰ ਵੀ ਦਿੱਤਾ ਸੀ ਪੰਧੇਰ ਸਾਹਿਬ ਨੂੰ ਵੀ ਸਾਡਾ ਜਿਹੜਾ 20-25 ਪਿੰਡਾਂ ਦਾ ਮਸਲਾ ਹੈ, ਇਹ ਬਹੁਤ ਅਸੀਂ ਔਖੇ ਹਾਂ। ਕੱਲ੍ਹ ਨੂੰ ਬਰਸਾਤ ਹੋਣੀ ਹੈ, ਸਾਡਾ ਰਸਤਾ ਬਿਲਕੁਲ ਬੰਦ ਹੋ ਜਾਊ। ਵੀ ਸਾਡੀ ਤੁਸੀਂ ਇਹਦੇ ਤੇ ਮਦਦ ਕਰੋ। ਅਸੀਂ ਵੀ ਕਿਸਾਨ ਆ, ਅਸੀਂ ਵੀ ਤੁਹਾਡੀ ਹੁਣ ਤੱਕ ਮਦਦ ਕਰਦੇ ਆਏ ਆ। ਅਸੀਂ ਮਜਬੂਰ ਹੋ ਕੇ ਤੁਹਾਡੇ ਕੋਲ ਜਾ ਰਹੇ ਹਾਂ, ਪਰ ਅੱਜ ਅਸੀਂ ਉੱਥੇ ਗਏ, ਜਿਹੜੇ ਇਹਨਾਂ ਦੇ ਨੁਮਾਇੰਦੇ ਉੱਥੇ ਬੈਠੇ ਸੀ, ਉਹ ਸਾਡੇ ਗਲ ਪੈਣ ਨੂੰ ਆਏ ਨੇ। ਉਹ ਕਹਿੰਦੇ ਨੇ ਇਹ ਬੀਜੇਪੀ ਦੇ ਚਮਚੇ ਨੇ।
ਪਰ ਆਹ ਤਰੀਕਾ ਕਿਹੜਾ ਤਰੀਕਾ ਠੀਕ ਨਹੀਂ, ਕਿਉਂਕਿ ਰਸਤਾ ਅਸੀਂ ਨਹੀਂ ਰੋਕ ਕੇ ਬੈਠੇ। ਇਹ ਸਾਰਿਆਂ ਨੂੰ ਪਤਾ, ਪ੍ਰੈਸ ਨੂੰ ਵੀ ਪਤਾ, ਸਾਰਾ ਦੇਸ਼ ਜਾਣਦਾ, ਸਾਰੇ ਲੋਕ ਜਾਣਦੇ ਆ। ਰਸਤਾ ਅਸੀਂ ਜਾਮ ਕਰਕੇ ਨਹੀਂ ਬੈਠੇ। ਜੇ ਰਸਤਾ ਜਾਮ ਕੀਤਾ ਤੇ ਕਿੱਲ ਗੱਡੇ ਪਏ ਆ, ਉਹ ਤੁਸੀਂ ਜਾ ਕੇ ਵੇਖ ਲਓ, ਸਿੱਧੀਆਂ ਸਕਰੀਨਾਂ ਕਰਕੇ ਐ ਨੂੰ ਬੈਠੇ ਸਾਡੇ ਮੋਰਚੇ ਨੇ। ਅਸੀਂ ਹੁਣ ਵੀ ਕਹਿੰਦੇ ਆ, ਅੱਜ ਰਸਤਾ ਖੋਲ੍ਹ ਦੇ ਸਰਕਾਰ, ਅਸੀਂ ਦਿੱਲੀ ਚੱਲ ਜਾਂਦੇ ਆ। ਸਾਡਾ ਇਹਨਾਂ ਭਰਾਵਾਂ ਨਾਲ ਕਾਹਦੀ ਰੌਲਾ?
ਉਹ ਯਾਰੋ, ਅਸੀਂ ਤਾਂ ਕਿਸਾਨ ਆ, ਬੀਜੇਪੀ ਦੇ ਚਮਚੇ ਕੇ ਗਲ ਪੈਣ ਨੂੰ ਆਏ ਨੇ, ਐਨੀ ਚੌਧਰ ਕਰ ਰਹੇ ਨੇ 10 ਬੰਦੇ। ਇਹ ਜਿਹੜੀਆਂ ਦੋ ਕਮੇਟੀਆਂ, ਦੋ ਪ੍ਰਧਾਨਗੀਆਂ ਇੱਥੇ ਬੈਠੇ ਨੇ, ਡੱਲੇਵਾਲ ਤੇ ਦੋ ਜਥੇਬੰਦੀਆਂ ਤੇ ਉਹ ਪੰਧੇਰ ਜੀ, ਇਹਨਾਂ ਨੇ ਪੰਜਾਬ ਦੀ ਕਿਸਾਨੀ ਦਾ ਫਰਕ ਪਵਾਤਾ ਆਪਸ ਦੇ ਵਿੱਚ।
ਧਰਨਾ ਚੱਲ ਰਿਹਾ ਤੇ ਸ਼ਾਂਤਮਈ ਢੰਗ ਨਾਲ ਚੱਲ ਰਿਹਾ। ਅਸੀਂ ਬਕਾਇਦਾ ਤੌਰ ਤੇ ਬਹੁਤ ਕੁਝ ਅੰਦਰ ਪਾ ਕੇ ਬੈਠੇ ਆ। ਸਾਡਾ 300-400 ਬੰਦਾ ਜਿਹੜਾ ਇੰਜਰ ਹੋ ਗਿਆ, ਜ਼ਖਮੀ ਹੋ ਗਿਆ, ਅੰਦਰ ਪਾ ਕੇ ਬੈਠੇ ਆ।
ਹੁਣ ਤਾਂ ਸਿਆਸਤ ਵੜ ਗਈ ਹੈ ਸਾਡੇ ਕਿਸਾਨਾਂ ਦੇ ਵਿੱਚ ਵੀ। ਅਸੀਂ ਸੋਚ ਰਹੇ ਹਾਂ ਵੀ ਸਾਡੇ ਕਿਸਾਨਾਂ ਦਾ ਬਣੇਗਾ ਕੀ।
ਕੋਈ ਲੜਾਈ ਨਹੀਂ, ਪਰ ਜਿਸ ਭਾਵਨਾ ਨਾਲ ਆ ਰਹੇ ਆ ਜਾਂ ਜਿਸ ਰੂਪ ਤੇ ਘੱਲੇ ਜਾ ਰਹੇ ਆ, ਉਹ ਠੀਕ ਨਹੀਂ ਗਾ। ਭਾਵੇਂ ਉਹਦੀ ਜ਼ਿੰਮਾ ਕੇਂਦਰ ਸਰਕਾਰ ਆ ਤੇ ਭਾਵੇਂ ਇੱਥੋਂ ਦਾ ਪ੍ਰਸ਼ਾਸਨ ਆ, ਪੰਜਾਬ ਸਰਕਾਰ ਆ।
ਸਾਡੀ ਗੱਲ ਸੁਣੀ ਨਹੀਂ ਉਹਨਾਂ ਨੇ ਬਿਲਕੁਲ ਵੀ। ਉਹ ਕਹਿੰਦੇ ਜੋ ਕਰਨਾ ਤੁਸੀਂ ਕਰ ਲਓ।
ਇਹ ਠੀਕ ਨਹੀਂ ਗਾ, ਰਾਹ ਠੀਕ ਨਹੀਂ। ਅਸੀਂ ਹੁਣ ਨਮਰਤਾ ਸਹਿਤ ਬੇਨਤੀ ਕਰਦੇ ਹਾਂ, ਜਦੋਂ ਇਹਨਾਂ ਨੇ ਸਾਨੂੰ ਇੱਥੇ ਆ ਕੇ ਆਖਿਆ ਅਸੀਂ ਗੱਲਬਾਤ ਕਰਨਾ ਚਾਹੁੰਦੇ ਆ, ਅਸੀਂ ਹੱਥ ਜੋੜ ਕੇ ਆਖਿਆ ਵੀ ਪੰਜ ਬੰਦੇ ਆ ਜਾਓ, ਪੰਜ ਸਾਡੇ ਬਹਿ ਜਾਂਦੇ ਆ ਤੇ ਗੱਲ ਜਿਹੜੀ ਆ ਬਹਿ ਕੇ ਕਰ ਲੈਂਦੇ ਆ। ਉਸ ਤੋਂ ਬਾਅਦ ਕੁਝ ਬੰਦਿਆਂ ਨੇ ਬਹੁਤ ਜ਼ੋਰ ਲਾ ਕੇ ਦਬਾਅ ਪਾਉਣ ਵਾਲੀ ਗੱਲ ਕੀਤੀ ਆ, ਜਿਸ ਤਰ੍ਹਾਂ ਸਪਰੈਸ ਕਰੀਦਾ, ਕਿਸੇ ਨੂੰ ਦਬਾਈਦਾ, ਤੇ ਫਿਰ ਅਸੀਂ ਆਖਿਆ ਵੀ ਇਹ ਰਾਹ ਠੀਕ ਨਹੀਂ ਹੁਣ ਤੱਕ ਵੀ।
ਵੀ ਸਾਡੇ ਇਲਾਕੇ ਦਾ ਕਹਿਣਾ ਤੁਸੀਂ ਮੰਨ ਲਓ, ਸਾਡੇ ਜਿਹੜੇ 20, 25, 30 ਪਿੰਡ ਨੇ, ਇਹ ਇਕੱਠੇ ਹੋਣਗੇ। ਹੁਣ ਕੋਈ ਅਗਲਾ ਜਿਹੜਾ ਪ੍ਰੋਗਰਾਮ ਅਸੀਂ ਇਕੱਠੇ ਹੋ ਕੇ ਮਿਥਾਂਗੇ, ਪਰ ਇਹ ਉਦਣ ਅਸੀਂ ਚੱਕ ਦੇਣਾ। ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਿਓ, ਜਿੰਨੇ ਮਰਜ਼ੀ ਤੁਸੀਂ ਬੰਦੇ ਬੁਲਾ ਲਓ, ਅਸੀਂ ਵੀ ਕਿਸਾਨ ਆ।
ਘਰਾਂ 'ਚ ਗੁਰਦੁਆਰੇ ਸਾਹਿਬ ਮੱਥਾ ਟੇਕਣ ਨੂੰ ਕੋਈ ਨਹੀਂ ਰੋਕਦਾ ਇਹਨਾਂ ਨੂੰ, ਪਿੰਡਾਂ 'ਚ ਰਹਿਣ ਲਈ ਕੋਈ ਨਹੀਂ ਰੋਕਦਾ ਇਹਨਾਂ ਨੂੰ। ਇੱਥੇ ਛਾਉਣੀ ਪਾ ਕੇ ਜਿਹੜੇ ਬਹਿ ਗਏ ਨੇ, ਇਹ ਕਿੰਨੀ ਦੇਰ ਬੈਠਣਗੇ? ਇਹ ਸਾਨੂੰ ਕਹਿੰਦੇ ਨੇ ਨਾ ਬੀਜੇਪੀ ਦੇ, ਇਹ ਬੀਜੇਪੀ ਤਾਂ ਇਹ ਨੇ ਜਿਹੜੇ ਬੰਦੇ ਬਾਕੀ ਜ਼ਿਮੀਂਦਾਰਾਂ ਨੂੰ ਇਕੱਠੇ ਨਹੀਂ ਕਰਦੇ, ਬਾਕੀ ਪ੍ਰਧਾਨਾਂ ਨੂੰ ਇਕੱਠੇ ਨਹੀਂ ਕਰਦੇ। ਇਹ ਦੋ ਹੀ ਨੇ ਸਾਰੇ ਪੰਜਾਬ 'ਚ।
ਲੋਕ ਏਕਤਾ ਜਿੰਦਾਬਾਦ। ਜੈ ਜਵਾਨ, ਜੈ ਕਿਸਾਨ। ਜੈ ਜਵਾਨ, ਜੈ ਕਿਸਾਨ। ਜੈ ਜਵਾਨ, ਜੈ ਕਿਸਾਨ।
Rajpura Ambala national highway ਉੱਤੇ ਸਥਿਤ ਸ਼ੰਭੂ ਬਾਰਡਰ ਵਿਖੇ ਅੱਜ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ, ਜਿਸ ਸਮੇਂ ਸ਼ੰਭੂ ਬਾਰਡਰ ਇਲਾਕੇ ਦੇ ਆਸ-ਪਾਸ ਦੇ ਪਿੰਡਾਂ ਦੇ ਵਸਨੀਕ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਸ਼ੰਭੂ ਬਾਰਡਰ ਨਜ਼ਦੀਕ ਧਰਨਾ ਦੇ ਰਹੇ ਕਿਸਾਨਾਂ ਨਾਲ ਕਿਸਾਨਾਂ ਵੱਲੋਂ ਬੰਦ ਕੀਤਾ ਰਾਹ ਖੁਲਵਾਉਣ ਦੀ ਗੱਲ ਕਰਨ ਲਈ ਧਰਨਾ ਸਥਲ ਉੱਤੇ ਪਹੁੰਚ ਗਏ। ਇੱਥੇ ਦੱਸ ਦਈਏ ਕਿ ਉਸ ਦੌਰਾਨ ਮੌਕੇ ਉੱਤੇ ਮੌਜੂਦ ਧਰਨਾਕਾਰੀ ਕਿਸਾਨ ਆਗੂਆਂ ਅਤੇ ਗੱਲ ਕਰਨ ਲਈ ਮੌਕੇ ਉੱਤੇ ਪੁੱਜੇ ਸਥਾਨਕ ਲੋਕਾਂ ਦੀ ਆਪਸ ਵਿੱਚ ਤਿੱਖੀ ਬਹਿਸ ਹੋ ਗਈ, ਜਿਸ ਤੋਂ ਬਾਅਦ ਨਾਰਾਜ਼ ਸਥਾਨਕ ਪਿੰਡਾਂ ਦੇ ਲੋਕਾਂ ਵੱਲੋਂ ਸਥਾਨਕ ਤੇਪਲਾ ਰੋਡ ਉੱਤੇ ਸੜਕੀ ਆਵਾਜਾਈ ਠੱਪ ਕਰ ਜਾਮ ਲਗਾ ਦਿੱਤਾ ਗਿਆ। ਇਸ ਦੌਰਾਨ ਮੌਕੇ ਉੱਤੇ ਮੌਜੂਦ ਸਥਾਨਕ ਪਿੰਡਾਂ ਦੇ ਵਸਨੀਕ ਕਰਨੈਲ ਸਿੰਘ ਘੱਗਰ ਸਰਾਏ, ਗੁਰਬਚਨ ਸਿੰਘ, ਜੈਪਾਲ ਸਿੰਘ, ਮਿੰਟੂ ਗਿੱਲ, ਪ੍ਰਦੀਪ ਸਿੰਘ, ਸੋਨੂ ਰਾਣਾ ਸਮੇਤ ਕਾਲਾ ਤੇਪਲਾ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਕਿਸਾਨਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸ਼ੰਭੂ ਬਾਰਡਰ ਜਾਮ ਕੀਤਾ ਹੋਇਆ ਹੈ, ਜਿਸ ਕਾਰਨ ਆਸ-ਪਾਸ ਦੇ ਸਥਾਨਕ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਲਈ ਸਥਾਨਕ ਲੋਕਾਂ ਵੱਲੋਂ ਇਕੱਠੇ ਹੋ ਕਿਸਾਨ ਜਥੇਬੰਦੀ ਦੇ ਆਗੂਆਂ ਨੂੰ 16 ਜੂਨ ਨੂੰ ਇੱਕ ਮੰਗ ਪੱਤਰ ਦੇ ਕੇ ਮਾਮਲੇ ਦਾ ਰਲ ਮਿਲ ਕੇ ਹੱਲ ਕਰਨ ਦੀ ਗੁਜ਼ਾਰਿਸ਼ ਕੀਤੀ ਗਈ ਸੀ, ਪਰ ਇੱਕ ਹਫ਼ਤਾ ਬੀਤਣ ਮਗਰੋਂ ਵੀ ਕਿਸਾਨ ਆਗੂਆਂ ਵੱਲੋਂ ਸਾਡੀ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਅਤੇ ਅੱਜ ਸਾਡੇ ਵੱਲੋਂ ਕੀਤੇ ਫੋਨ ਦਾ ਜਵਾਬ ਵੀ ਕਿਸਾਨ ਆਗੂਆਂ ਵੱਲੋਂ ਨਾ ਦਿੱਤਾ ਗਿਆ, ਜਿਸ ਕਾਰਨ ਜਦੋਂ ਸਥਾਨਕ ਲੋਕ ਗੱਲ ਕਰਨ ਲਈ ਧਰਨਾ ਸਥਲ ਉੱਤੇ ਪੁੱਜੇ ਤਾਂ ਕਿਸਾਨ ਆਗੂ ਸਾਨੂੰ ਬੀਜੇਪੀ ਦੇ ਬੰਦੇ ਆਖ ਕੇ ਸੰਬੋਧਿਤ ਕਰਨ ਲੱਗ ਪਏ, ਜੋ ਠੀਕ ਨਹੀਂ ਹੈ। ਇੱਥੇ ਦੱਸ ਦਈਏ ਕਿ ਇਸ ਮੌਕੇ ਮੌਜੂਦ ਸਥਾਨਕ ਲੋਕਾਂ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਅਗਲੇ ਐਤਵਾਰ ਤੱਕ ਰਸਤਾ ਖਾਲੀ ਕਰਨ ਦੀ ਵਾਰਨਿੰਗ ਵੀ ਦੇ ਦਿੱਤੀ ਗਈ ਹੈ।
ਢੰਗ ਦੇ ਨਾਲ ਸਾਡਾ ਕੋਈ 131, 32 ਦਿਨ ਤੋਂ ਇਹ ਧਰਨਾ ਚੱਲ ਰਿਹਾ ਤੇ ਸ਼ਾਂਤਮਈ ਢੰਗ ਨਾਲ ਚੱਲ ਰਿਹਾ। ਅਸੀਂ ਬਕਾਇਦਾ ਤੌਰ ਤੇ ਬਹੁਤ ਕੁਝ ਅੰਦਰ ਪਾ ਕੇ ਬੈਠੇ ਆ।
ਸਾਡਾ 300-400 ਬੰਦਾ ਜਿਹੜਾ ਇੰਜਰ ਹੋ ਗਿਆ, ਜ਼ਖਮੀ ਹੋ ਗਿਆ, ਅੰਦਰ ਪਾ ਕੇ ਬੈਠੇ ਆ। ਸਾਡਾ ਸ਼ੁਭ ਕਰਨ ਸ਼ਹੀਦ ਹੋ ਗਿਆ ਖਨੌਰੀ ਦੇ ਉੱਤੇ, ਅੰਦਰ ਪਾ ਕੇ ਬੈਠੇ ਆ। ਅਸੀਂ ਉਹਨਾਂ ਦਿਨਾਂ ਦੇ ਵਿੱਚ ਵੀ ਜਦੋਂ ਇਹ ਗੱਲ ਚੋਣ ਜਾਬਤਾ ਲੈ ਗਿਆ, ਸ਼ਾਂਤਮਈ ਢੰਗ ਨਾਲ ਬੈਠੇ ਆ ਕਿ ਚਲੋ ਚੋਣਾਂ ਹੋ ਜਾਣ, ਕੋਈ ਸਰਕਾਰ ਬਣ ਜੂ, ਸਾਡੀ ਗੱਲ ਸੁਣੀ ਜਾਊਗੀ। ਸਰਕਾਰ ਬਣੀ ਆ, ਅਸੀਂ ਆਨੇ ਵੀ ਗੱਲ ਕਰਨੀ ਆ ਸਰਕਾਰ ਨੇ, ਕੋਈ ਸੱਦ ਕੇ ਕਰੇ, ਸਾਨੂੰ ਚਿੱਠੀ ਪੱਤਰ ਭੇਜੇ, ਪਰ ਆਹ ਤਰੀਕਾ ਕਿਹੜਾ ਤਰੀਕਾ ਠੀਕ ਨਹੀਂ, ਕਿਉਂਕਿ ਰਸਤਾ ਅਸੀਂ ਨਹੀਂ ਰੋਕ ਕੇ ਬੈਠੇ। ਇਹ ਸਾਰਿਆਂ ਨੂੰ ਪਤਾ, ਪ੍ਰੈਸ ਨੂੰ ਵੀ ਪਤਾ, ਸਾਰਾ ਦੇਸ਼ ਜਾਣਦਾ, ਸਾਰੇ ਲੋਕ ਜਾਣਦੇ ਆ। ਰਸਤਾ ਅਸੀਂ ਜਾਮ ਕਰਕੇ ਨਹੀਂ ਬੈਠੇ। ਜੇ ਰਸਤਾ ਜਾਮ ਕੀਤਾ ਤੇ ਕਿੱਲ ਗੱਡੇ ਪਏ ਆ, ਉਹ ਤੁਸੀਂ ਜਾ ਕੇ ਵੇਖ ਲਓ, ਸਿੱਧੀਆਂ ਸਕਰੀਨਾਂ ਕਰਕੇ ਐ ਨੂੰ ਬੈਠੇ ਸਾਡੇ ਮੋਰਚੇ ਨੇ। ਅਸੀਂ ਹੁਣ ਵੀ ਕਹਿੰਦੇ ਆ, ਅੱਜ ਰਸਤਾ ਖੋਲ੍ਹ ਦੇ ਸਰਕਾਰ, ਅਸੀਂ ਦਿੱਲੀ ਚੱਲ ਜਾਂਦੇ ਆ। ਸਾਡਾ ਇਹਨਾਂ ਭਰਾਵਾਂ ਨਾਲ ਕਾਹਦੀ ਰੌਲਾ? ਕੋਈ ਲੜਾਈ ਨਹੀਂ। ਪਰ ਜਿਸ ਭਾਵਨਾ ਨਾਲ ਆ ਰਹੇ ਆ ਜਾਂ ਜਿਸ ਰੂਪ ਤੇ ਘੱਲੇ ਜਾ ਰਹੇ ਆ, ਉਹ ਠੀਕ ਨਹੀਂਗਾ। ਭਾਵੇਂ ਉਹਦੀ ਜੁੰਮਾ ਕੇਂਦਰ ਸਰਕਾਰ ਆ ਤੇ ਭਾਵੇਂ ਇੱਥੋਂ ਦਾ ਪ੍ਰਸ਼ਾਸਨ ਆ, ਪੰਜਾਬ ਸਰਕਾਰ, ਇਹ ਠੀਕ ਨਹੀਂਗਾ, ਰਾਹ ਠੀਕ ਨਹੀਂ। ਅਸੀਂ ਹੁਣ ਨਮਰਤਾ ਸਹਿਤ ਬੇਨਤੀ ਕਰਦੇ ਆ, ਜਦੋਂ ਇਹਨਾਂ ਨੇ ਸਾਨੂੰ ਇੱਥੇ ਆ ਕੇ ਆਖਿਆ ਅਸੀਂ ਗੱਲਬਾਤ ਕਰਨਾ ਚਾਹੁੰਦੇ ਆ, ਅਸੀਂ ਹੱਥ ਜੋੜ ਕੇ ਆਖਿਆ ਵੀ ਪੰਜ ਬੰਦੇ ਆ ਜਾਓ, ਪੰਜ ਸਾਡੇ ਬਹਿ ਜਾਂਦੇ ਆ ਤੇ ਗੱਲ ਜਿਹੜੀ ਆ ਬਹਿ ਕੇ ਕਰ ਲੈਂਦੇ ਆ। ਉਸ ਤੋਂ ਬਾਅਦ ਕੁਝ ਬੰਦਿਆਂ ਨੇ ਬਹੁਤ ਜ਼ੋਰ ਲਾ ਕੇ ਦਬਾਅ ਪਾਉਣ ਵਾਲੀ ਗੱਲ ਕੀਤੀ ਆ, ਜਿਸ ਤਰ੍ਹਾਂ ਸਟ੍ਰੈਸ ਕਰੀਦਾ, ਕਿਸੇ ਨੂੰ ਦਬਾਈਦਾ, ਤੇ ਫਿਰ ਅਸੀਂ ਆਖਿਆ ਵੀ ਇਹ ਰਾਹ ਠੀਕ ਨਹੀਂ। ਹੁਣ ਤੱਕ ਵੀ ਕਹਿੰਦੇ ਕਿ ਜਿਹੜਾ ਤੁਸੀਂ ਰਾਹ ਅਪਣਾਇਆ ਠੀਕ ਨਹੀਂ। ਮੋਦੀ ਸਰਕਾਰ ਨੇ ਕਿੱਲ ਗੱਡੇ ਆ, ਅਸੀਂ ਤੁਹਾਡੇ ਨਾਲ ਤੁਰਦੇ, ਮੋਦੀ ਦੇ ਕਿੱਲ ਪੁੱਟੀਏ, ਚਲਾਓ ਕਿੱਲ ਪਟਾਓ, ਤੇ ਅਸੀਂ ਕੋਈ ਰਾਹ ਰੋਕ ਕੇ ਥੋੜਾ ਬੈਠੇ ਆ।
ਨਹੀਂ ਜਥੇਦਾਰ ਜੀ, ਜਿਹੜੀ ਮੇਨ ਗੱਲ ਹੈ, ਉਹ ਕਹਿੰਦੇ ਆ ਵੀ ਅਸੀਂ ਟਰੈਕਟਰ ਟਰਾਲੀਆਂ ਨਾਲ ਨਹੀਂ ਜਾਣ ਦਿੰਦੇ, ਵਿਦਆਊਟ ਟਰੈਕਟਰ ਟਰਾਲੀ ਜਿਹੜਾ ਮਰਜ਼ੀ ਆਵੇ ਰੋਸ ਪ੍ਰਦਰਸ਼ਨ ਕਰੇ। ਤੇ ਟਰੈਕਟਰ ਟਰਾਲੀ ਕਰਕੇ ਰਸਤਾ ਰੋਕਿਆ ਉਹਨਾਂ ਨੇ। ਇਹਦੇ ਤੁਸੀਂ ਕਹਿੰਦੇ ਹੋ ਵੀ ਸਰਕਾਰ ਨੇ ਰੋਕਿਆ, ਉਹ ਰੋਕਿਆ ਤਾਂ ਉਸੇ ਕਰਕੇ ਹੈ ਨਾ?
ਨਹੀਂ, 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 ਨਹੀਂ।
ਵਿਦਆਊਟ ਟਰੈਕਟਰ ਟਰਾਲੀ ਤਾਂ ਉਹ ਬੁਲਾਣ ਦਿੰਦੇ ਆ।
ਨਹੀਂ, ਨਹੀਂ, ਮੇਰੀ ਗੱਲ ਸੁਣੋ।
ਇੱਕ ਮਿੰਟ ਦੀ ਗੱਲ ਕਰ ਲੈਣ ਦਿਓ, ਇੱਕ ਮਿੰਟ ਗੱਲ ਕਰ ਲੈਣ ਦਿਓ।
ਅਸੀਂ ਜੋ 13 ਨੂੰ ਆਏ ਆ ਨਾ, 13 ਫਰਵਰੀ ਨੂੰ, ਜਿਹੜਾ ਤੇਰੀ ਵਾਰੀ ਦਿੰਦਾ ਮੈਂ। ਜਦੋਂ ਅਸੀਂ 13 ਨੂੰ ਆਏ ਆ, ਬਿਲਕੁਲ ਪੈਦਲ ਗਏ ਆ ਜੀ। ਇੱਥੋਂ ਤੱਕ ਹੱਥ ਵੀ ਜੋੜਦੇ, ਟਰੈਕਟਰ ਟਰਾਲੀਆਂ ਦੇ ਮਗਰ ਲੱਗੇ 2 ਕਿਲੋਮੀਟਰ ਪਿੱਛੇ ਅਸੀਂ ਹੱਥ ਗਏ ਆ। ਅਗਲੋਂ ਗੋਲੀਆਂ ਨਾਲ ਸਾਨੂੰ ਸਨਮਾਨਿਤ ਕੀਤਾ ਗਿਆ, ਗੋਲੀਆਂ ਨਾਲ ਨਵਾਜਿਆ ਗਿਆ। ਇੱਥੋਂ ਤੱਕ 21 ਤਰੀਕ ਨੂੰ ਸਾਡੇ ਟਰੈਕਟਰ ਤੇ ਟਰਾਲੀਆਂ ਭੱਜੇ ਹਰਿਆਣੇ ਦੇ ਵਿੱਚ ਵੜ ਕੇ ਹਰਿਆਣਾ ਪੁਲਿਸ ਨੇ। ਹੁਣ ਵੀ ਅਸੀਂ ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ ਪਿੱਛੇ ਬੈਠੇ ਆ। ਕਈ ਵਾਰੀ ਲੋਕ ਜਾਂਦੇ ਆ, ਅੱਗੋਂ 21 ਨੂੰ ਬੰਬਾਰੀ ਕੀਤੀ ਆ ਤੇ ਅਗਲੋਂ ਸਕਰੀਨਾਂ ਵਿਖਾਉਂਦੇ ਸਾਨੂੰ। ਅਸੀਂ ਤੇ ਪੈਦਲ ਜਾਂਦੇ ਆ, ਬਿਲਕੁਲ ਟਰੈਕਟਰ ਟਰਾਲੀਆਂ ਅਸੀਂ ਪਿੱਛੇ ਲਾਈਆਂ। ਇਹਦਾ ਮਤਲਬ ਇਹ ਪ੍ਰਵੋਕ ਕਰ ਰਹੇ ਆ, ਲੋਕਾਂ ਨੂੰ ਪ੍ਰਵੋਕ ਕਰਕੇ ਸਾਡੇ ਗਲ ਪਾਉਣਾ ਚਾਹੁੰਦੇ ਆ। ਇਹ ਠੀਕ ਨਹੀਂ ਆ। ਕੇਂਦਰ ਸਰਕਾਰ ਦਾ ਰਸਤਾ, ਗੱਲਬਾਤ ਦਾ ਰਸਤਾ ਕੱਢਣ ਤੇ ਸਾਨੂੰ ਅੱਗੇ ਦਿੱਲੀ ਜਾਣ ਦੇਣ, ਦੋ ਹੀ ਰਾਹ।
ਅੱਜ ਕੀ ਸਮਝਦੇ ਹੋ, ਝੜਪ ਵਾਲਾ ਮਸਲਾ ਕੋਈ ਸਹੀ ਹੋਇਆ ਜੀ?
ਜਿਹੜੇ ਪਿੰਡਾਂ ਵਾਲੇ ਲੋਕ ਇਕੱਠੇ ਹੋ ਕੇ ਆਏ ਆ, ਹੁਣ ਰੋਸ ਪ੍ਰਦਰਸ਼ਨ ਇੱਥੇ ਕਰ ਰਹੇ ਆ, ਇਹਦੇ ਵਾਸਤੇ ਕੀ ਤੁਸੀਂ ਹੁਣ ਕਹਿਣਾ?
ਅਸੀਂ ਕਹਿੰਦੇ ਜਿਹੜੇ ਪਿੰਡਾਂ ਵਾਲੇ ਲੋਕ ਆ, ਲੱਸੀਆਂ ਦੇ ਲੰਗਰ ਲਾਉਂਦੇ ਆ, ਜਿਹੜੇ ਪਿੰਡਾਂ ਵਾਲੇ ਲਾਗੇ ਪਾਸੇ ਲੋਕ ਆ, ਛਬੀਲਾਂ ਲਾਉਂਦੇ ਆ, ਹੁਣ ਵੀ ਕੇਲੇ ਵਰਤਾ ਕੇ ਗਏ ਆ। ਹੁਣ ਵੀ ਸਾਰੇ ਪਿੰਡਾਂ ਵਾਲੇ ਲੋਕਾਂ ਨੂੰ ਕੋਈ ਦੁੱਖ ਨਹੀਂ। ਇਹ ਕੁਝ ਲੋਕ ਭੇਜੇ ਗਏ ਜਿਹੜੇ ਦਿੱਲੀ ਭੇਜੇ ਜਾਂਦੇ ਕੁੰਡਲੀ ਬਾਰਡਰ ਦੇ ਉੱਤੇ, ਉਹ ਭੇਜੇ ਗਏ ਆ। ਜਦੋਂ ਤੂੰ ਆਪਣਾ ਵਰਸ਼ਨ ਦੱਸ ਦੇ, ਉਹ ਭੇਜੇ ਗਏ ਆ। ਅਸੀਂ ਆਹਨੇ ਵੀ ਇਹ ਠੀਕ ਨਹੀਂਗਾ, ਅਸੀਂ ਆਹਨੇ ਇਹ ਠੀਕ ਨਹੀਂਗਾ, ਕਿਉਂਕਿ ਅਸੀਂ ਬਿਲਕੁਲ ਸ਼ਾਂਤਮਈ ਢੰਗ ਨਾਲ ਹੁਣ ਵੀ ਬੈਠੇ ਆ। ਜੇ ਕਿਸੇ ਨੇ ਕਿਸੇ ਕਾਇਦੇ ਨਾਲ ਗੱਲ ਕਰਨੀ ਆ, ਅਸੀਂ ਬਿਲਕੁਲ ਕਰਾਂਗੇ। ਜੇ ਮਲ ਹੁੱਲੜਬਾਜ਼ੀ ਕਰਕੇ ਗੱਲ ਕਰਨੀ ਆ ਤੇ ਫਿਰ ਅਸੀਂ ਬਿਲਕੁਲ
ਉਹਨਾਂ ਦਾ ਕਹਿਣਾ ਜੀ ਅਸੀਂ ਮੈਮੋਰੰਡਮ ਪਹਿਲਾਂ ਦੇ ਚੁੱਕੇ ਹਾਂ ਇੱਕ ਵਾਰੀ, ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ।
ਅਸੀਂ ਜੇ ਗੱਲ ਕਰਨਾ ਸੀ ਤੇ ਇਹ ਕਿਹਾ ਪੰਜ ਮੈਂਬਰੀ ਕਮੇਟੀ ਆ ਜਾਓ। ਉਹ ਤੋਂ ਬਾਅਦ ਇਹਨਾਂ ਰੌਲਾ ਪਾਤਾ, ਦਬਾਅ ਪਾਤਾ, ਐਉਂ ਜੋ ਆ। ਅਸੀਂ ਵੀ ਉੱਤੇ ਬੈਠੇ ਆ ਸਟੇਜ ਤੇ, ਅਸੀਂ ਕੁਝ ਨਹੀਂ ਆਖਿਆ।
ਜੇ ਹੁਣ ਤੁਹਾਡੇ ਕੋਲ ਆਉਣ ਪੰਜ ਸੱਤ ਮੈਂਬਰੀ ਕਮੇਟੀ, ਗੱਲ ਕਰੋਗੇ ਤੁਸੀਂ?
ਕੋਈ ਪੰਜ ਮੈਂਬਰੀ ਕਮੇਟੀ ਦਾ ਮਾਹੌਲ ਬਣਾਉਣ ਪਹਿਲਾਂ, ਆਹ ਕੋਈ ਤਰੀਕਾ ਨਹੀਂ ਹੁੰਦਾ। ਜਿਹੜਾ ਪੰਜ ਮੈਂਬਰੀ ਕਮੇਟੀ ਨੇ ਗੱਲ ਕਰਨੀ ਹੈ ਤਾਂ ਮਾਹੌਲ ਬਣਾਉਣ। ਅਸੀਂ ਪ੍ਰੈਸ ਨੂੰ ਵੀ ਕਹਿੰਦੇ ਆ ਤੇ ਅਸੀਂ ਸੀਆਈਡੀ ਨੂੰ ਵੀ ਕਹਿੰਦੇ ਆ ਤੇ ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ, ਜਿਹੜੀ ਰਲੀ ਆ ਨਾਲ ਕੇਂਦਰ ਦੇ, ਉਹਨੂੰ ਵੀ ਕਹਿੰਦੇ ਆ ਮਾਹੌਲ ਪੈਦਾ ਕਰੋ, ਕਿਉਂਕਿ ਮਾੜੀ ਮੋੜ ਲੜਾਈ ਹੋਵੇ ਤੇ ਉੱਥੇ ਸਾਰੀ ਪੁਲਿਸ ਝੁਕੀ ਜਾਂਦੀ ਆ। ਇੱਥੇ ਅਜੇ ਤੱਕ ਇੱਕ ਸਿਪਾਹੀ ਨਹੀਂ ਆ। ਸਾਰਾ ਪਤਾ, ਵੈਲ ਪਲੈਨਿੰਗ ਹੈ ਇਹਨੂੰ।
ਕਰਨੈਲ ਸਿੰਘ ਘੱਗਰ ਸਰਾਏ, ਸਾਬਕਾ ਸਰਪੰਚ।
ਅੱਜ ਤੁਸੀਂ ਸ਼ੰਭੂ ਬਾਰਡਰ ਤੇ ਧਰਨਾ ਦੇ ਰਹੇ ਕਿਸਾਨਾਂ ਕੋਲ ਪਹੁੰਚੇ ਸੀ ਆਪਣੀ ਮੰਗ ਲੈ ਕੇ, ਕੀ ਉੱਥੇ ਗੱਲਬਾਤ ਹੋਈ ਜੀ?
ਬਾਈ ਜੀ, ਗੱਲ ਇਹ ਹੈ, ਪਿਛਲੇ ਹਫ਼ਤੇ ਵੀ ਅਸੀਂ ਪਹੁੰਚੇ ਸੀ ਇਕੱਠੇ ਹੋ ਕੇ ਸਾਰੇ, ਮੰਗ ਪੱਤਰ ਵੀ ਦਿੱਤਾ ਸੀ ਪੰਧੇਰ ਸਾਹਿਬ ਨੂੰ ਵੀ ਸਾਡਾ ਜਿਹੜਾ 20-25 ਪਿੰਡਾਂ ਦਾ ਮਸਲਾ ਹੈ, ਇਹ ਬਹੁਤ ਅਸੀਂ ਔਖੇ ਹਾਂ। ਕੱਲ੍ਹ ਨੂੰ ਬਰਸਾਤ ਹੋਣੀ ਹੈ, ਸਾਡਾ ਰਸਤਾ ਬਿਲਕੁਲ ਬੰਦ ਹੋ ਜਾਊ। ਵੀ ਸਾਡੀ ਤੁਸੀਂ ਇਹਦੇ ਤੇ ਮਦਦ ਕਰੋ। ਅਸੀਂ ਵੀ ਕਿਸਾਨ ਆ, ਅਸੀਂ ਵੀ ਤੁਹਾਡੀ ਹੁਣ ਤੱਕ ਮਦਦ ਕਰਦੇ ਆਏ ਆ। ਅਸੀਂ ਮਜਬੂਰ ਹੋ ਕੇ ਤੁਹਾਡੇ ਕੋਲ ਜਾ ਰਹੇ ਹਾਂ, ਪਰ ਅੱਜ ਅਸੀਂ ਉੱਥੇ ਗਏ, ਜਿਹੜੇ ਇਹਨਾਂ ਦੇ ਨੁਮਾਇੰਦੇ ਉੱਥੇ ਬੈਠੇ ਸੀ, ਉਹ ਸਾਡੇ ਗਲ ਪੈਣ ਨੂੰ ਆਏ ਨੇ। ਉਹ ਕਹਿੰਦੇ ਨੇ ਇਹ ਬੀਜੇਪੀ ਦੇ ਚਮਚੇ ਨੇ। ਉਹ ਯਾਰੋ, ਅਸੀਂ ਤਾਂ ਕਿਸਾਨ ਆ, ਬੀਜੇਪੀ ਦੇ ਚਮਚੇ ਕੇ ਗਲ ਪੈਣ ਨੂੰ ਆਏ ਨੇ, ਐਨੀ ਚੌਧਰ ਕਰ ਰਹੇ ਨੇ 10 ਬੰਦੇ। ਇਹ ਜਿਹੜੀਆਂ ਦੋ ਕਮੇਟੀਆਂ, ਦੋ ਪ੍ਰਧਾਨਗੀਆਂ ਇੱਥੇ ਬੈਠੇ ਨੇ, ਡੱਲੇਵਾਲ ਤੇ ਦੋ ਜਥੇਬੰਦੀਆਂ ਤੇ ਉਹ ਪੰਧੇਰ ਜੀ, ਇਹਨਾਂ ਨੇ ਪੰਜਾਬ ਦੀ ਕਿਸਾਨੀ ਦਾ ਫਰਕ ਪਵਾਤਾ ਆਪਸ ਦੇ ਵਿੱਚ। ਕਿਉਂ ਇਹ ਇਕੱਠੇ ਨਹੀਂ ਇਹਨਾਂ ਨੇ ਕੀਤੇ? ਜਦੋਂ ਇਹਨਾਂ ਨੇ ਦਿੱਲੀ ਜਾਣ ਵਾਸਤੇ ਲੋਕਾਂ ਨੂੰ ਹੋਕਾ ਦਿੱਤਾ ਹੈ, ਉਸ ਟਾਈਮ ਲੋਕ ਬੜੇ ਖੁਸ਼ ਸੀ ਵੀ ਸਾਰੇ ਇਕੱਠੇ ਨੇ, ਪਰ ਲੋਕਾਂ ਨੂੰ ਨਹੀਂ ਪਤਾ ਵੀ ਇਹ ਇਕੱਠੇ ਨਹੀਂ। ਇਹਨਾਂ ਨੇ ਕੋਈ ਜਿਹੜੀ ਪਹਿਲੀ ਜਥੇਬੰਦੀਆਂ ਨੇ ਬੜੀ ਬੜੀ ਵੱਡੀਆਂ, ਜੋਗਿੰਦਰ ਸਿੰਘ ਉਗਰਾਹਾਂ ਵਰਗੇ ਤੇ ਰਾਜੇਵਾਲ ਵਰਗੇ, ਉਹ ਜਿਵੇਂ ਦਿੱਲੀ ਸੰਘਰਸ਼ ਸਾਰਿਆਂ ਨੇ ਇਕੱਠੇ ਨੇ ਕੀਤਾ ਸੀ, ਤਾਂ ਉੱਥੇ ਪ੍ਰਧਾਨ ਮੰਤਰੀ ਨੂੰ ਝੁਕਣਾ ਪਿਆ। ਹੁਣ ਤਾਂ ਸਿਆਸਤ ਵੜ ਗਈ ਹੈ ਸਾਡੇ ਕਿਸਾਨਾਂ ਦੇ ਵਿੱਚ ਵੀ। ਅਸੀਂ ਸੋਚ ਰਹੇ ਹਾਂ ਵੀ ਸਾਡੇ ਕਿਸਾਨਾਂ ਦਾ ਬਣੇਗਾ ਕੀ। ਸਾਡੇ ਰਾਜਗੜ੍ਹ ਦੀ ਪਰਸੋਂ ਦੀ ਗੱਲ ਹੈ, ਅੰਬਾਲੇ ਚਲੀ ਸੀ, ਲੇਡੀ ਹੈ ਪਰਮਜੀਤ ਕੌਰ, ਉਹ ਵਿਚਾਰੀ ਘੱਗਰ 'ਚ ਉਹਦੀ ਮੌਤ ਹੋ ਗਈ ਹੈ, ਰਸਤਾ ਨਹੀਂ ਉਹਨੂੰ ਮਿਲਿਆ। ਇੱਕ ਤੇਪਲੇ ਦਾ ਬੰਦਾ ਉਹ ਕੱਚੇ ਰਸਤੇ ਨੂੰ ਜਾ ਰਿਹਾ ਸੀ, ਅੰਬਾਲੇ ਜਾਣਾ ਸੀ, ਜ਼ਰੂਰੀ ਕੰਮ ਸੀ, ਉਹ ਟਰਾਲੀ ਤੋਂ ਗਿਰ ਕੇ ਮੌਤ ਹੋ ਗਈ ਹੈ।
ਅੱਜ ਹੁਣ ਤੁਸੀਂ ਗੱਲ ਕਰਨ ਵਾਸਤੇ ਗਏ ਸੀ, ਉਹਨਾਂ ਨੇ ਗੱਲ ਤੁਹਾਡੀ ਕੀਤੀ ਨਹੀਂ?
ਸਾਡੀ ਗੱਲ ਸੁਣੀ ਨਹੀਂ ਉਹਨਾਂ ਨੇ ਬਿਲਕੁਲ ਵੀ। ਉਹ ਕਹਿੰਦੇ ਜੋ ਕਰਨਾ ਤੁਸੀਂ ਕਰ ਲਓ।
ਅੱਗੇ ਦੀ ਕੀ ਪਲਾਨਿੰਗ ਹੈ ਤੁਹਾਡੀ ਹੁਣ?
ਅੱਗੇ ਪਲਾਨਿੰਗ ਇਹ ਹੈ, ਅਸੀਂ ਤਾਂ ਫੇਰ ਇਹਨਾਂ ਨੂੰ ਇੱਕ ਵਾਰੀ ਦੁਬਾਰਾ ਬੇਨਤੀ ਕਰ ਰਹੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਸਾਡੇ ਇਲਾਕੇ ਦਾ ਕਹਿਣਾ ਤੁਸੀਂ ਮੰਨ ਲਓ। ਸਾਡੇ ਜਿਹੜੇ 20, 25, 30 ਪਿੰਡ ਨੇ, ਇਹ ਇਕੱਠੇ ਹੋਣਗੇ। ਹੁਣ ਕੋਈ ਅਗਲਾ ਜਿਹੜਾ ਪ੍ਰੋਗਰਾਮ ਅਸੀਂ ਇਕੱਠੇ ਹੋ ਕੇ ਮਿਥਾਂਗੇ, ਪਰ ਇਹ ਉਦਣ ਅਸੀਂ ਚੱਕ ਦੇਣਾ। ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਿਓ, ਜਿੰਨੇ ਮਰਜ਼ੀ ਤੁਸੀਂ ਬੰਦੇ ਬੁਲਾ ਲਓ, ਅਸੀਂ ਵੀ ਕਿਸਾਨ ਆ।
ਔਰ ਬਰਸਾਤ ਦਾ ਮੌਸਮ ਅੱਗੋਂ।
ਅਸੀਂ ਕਿਸਾਨ ਮਜ਼ਦੂਰ ਅੱਜ ਸਾਰੇ ਇਕੱਠੇ ਆ ਇੱਥੇ। ਅੱਜ ਮੀਟਿੰਗ ਸਾਡੀ ਹੋਣ ਜਾ ਰਹੀ ਹੈ, ਹੁਣ ਕਰਾਂਗੇ। ਪੰਧੇਰ ਸਾਹਿਬ ਨੂੰ ਸਾਡੇ ਬੰਦਿਆਂ ਨੇ ਫੋਨ ਕੀਤਾ, ਅੱਜ ਉਹਨੇ ਫੋਨ ਨਹੀਂ ਚੁੱਕਿਆ, ਬਿਲਕੁਲ ਫੋਨ ਨਹੀਂ ਚੁੱਕਿਆ। ਇਹ ਕੋਈ ਕਿਸਾਨੀ ਹੈ? ਇਹ ਕਿਸਾਨਾਂ ਦਾ ਭਲਾ ਕਰਨਗੇ ਲੋਕ?
ਤੁਸੀਂ ਟਾਈਮ ਦੇ ਕੇ ਆਏ ਸੀ ਇੱਥੇ ਉਹਨਾਂ ਨੂੰ ਮਿਲਣ?
ਅਸੀਂ ਟਾਈਮ ਦੇ ਕੇ ਆਏ ਸੀ ਉਹਨਾਂ ਨੂੰ, ਪਰ ਉਹਨਾਂ ਨੇ ਸਾਡਾ ਫੋਨ ਵੀ ਨਹੀਂ ਕਿਤੇ ਚੁੱਕਿਆ। ਤਾਂ ਇਸ ਦੇ ਮਤਲਬ ਫਿਰ ਰੋਸ ਨਹੀਂ ਹੁੰਦਾ? ਸਾਡੇ ਲੋਕ ਇਹਨਾਂ ਨੂੰ ਲੰਗਰ ਖਿਲਾ ਰਹੇ ਨੇ, ਪਾਣੀ ਦੇ ਰਹੇ ਨੇ ਲਿਆ ਕੇ ਠੰਡੇ, ਹੋਰ ਵੀ ਜੋ ਇਹਨਾਂ ਦੀ ਸੁਵਿਧਾ ਹੈਗੀ ਆ, ਪੂਰੀ ਕਰ ਰਹੇ ਨੇ।
ਦਰਵਾਜ਼ੇ ਖੁੱਲ੍ਹੇ ਨੇ, ਇਸ਼ਨਾਨ ਪਾਣੀ ਕਰਨ ਜਾਂਦੇ ਗੁਰੂ ਘਰ।
ਘਰਾਂ 'ਚ ਗੁਰਦੁਆਰੇ ਸਾਹਿਬ ਮੱਥਾ ਟੇਕਣ ਨੂੰ ਕੋਈ ਨਹੀਂ ਰੋਕਦਾ ਇਹਨਾਂ ਨੂੰ, ਪਿੰਡਾਂ 'ਚ ਰਹਿਣ ਲਈ ਕੋਈ ਨਹੀਂ ਰੋਕਦਾ ਇਹਨਾਂ ਨੂੰ। ਇੱਥੇ ਛਾਉਣੀ ਪਾ ਕੇ ਜਿਹੜੇ ਬਹਿ ਗਏ ਨੇ, ਇਹ ਕਿੰਨੀ ਦੇਰ ਬੈਠਣਗੇ? ਸਾਰੇ ਜਥੇਬੰਦੀਆਂ ਨੂੰ ਇਹ ਇਕੱਠੇ ਕਰਨ, ਇਕੱਠੇ ਕਿਉਂ ਨਹੀਂ ਕਰਦੇ? ਇਹ ਤਿੰਨੋਂ ਹੀ ਬੰਦੇ ਸਾਰੇ ਪੰਜਾਬ ਦੇ ਮਾਲਕ ਨੇ, ਇਹ ਤਿੰਨੋਂ ਬੰਦੇ ਮਾਲਕ ਨੇ ਪੰਜਾਬ ਦੇ ਫਿਰ ਸਾਰੇ। ਇਹ ਜਿਹੜੇ ਬੋਲਦੇ ਨੇ ਬਾਈ ਜੀ, ਇਹਨਾਂ ਦੇ ਵਿੱਚ ਇਹ ਸਾਨੂੰ ਕਹਿੰਦੇ ਨੇ ਨਾ ਬੀਜੇਪੀ ਦੇ, ਇਹ ਬੀਜੇਪੀ ਤਾਂ ਇਹ ਨੇ ਜਿਹੜੇ ਬੰਦੇ ਬਾਕੀ ਜ਼ਿਮੀਂਦਾਰਾਂ ਨੂੰ ਇਕੱਠੇ ਨਹੀਂ ਕਰਦੇ, ਬਾਕੀ ਪ੍ਰਧਾਨਾਂ ਨੂੰ ਇਕੱਠੇ ਨਹੀਂ ਕਰਦੇ। ਇਹ ਦੋ ਹੀ ਨੇ ਸਾਰੇ ਪੰਜਾਬ 'ਚ। ਕਾਦੀਆਂ ਵਰਗੇ ਕਿੰਨੇ ਸਿਆਣੇ ਬੰਦੇ ਸੀ, ਉਗਰਾਹਾਂ ਵਰਗੇ ਕਿੰਨੇ ਸਿਆਣੇ ਸੀ, ਜਿਨ੍ਹਾਂ ਨੇ ਦਿੱਲੀ ਸੰਘਰਸ਼ ਲੜਿਆ, ਰਾਜੇਵਾਲ ਕਿੰਨੇ ਸਿਆਣੇ ਸੀ। ਇਹ ਸਾਰੇ ਇਕੱਠੇ ਹੋ ਕੇ ਮਤਲਬ ਇਹਨਾਂ ਨੂੰ ਇਕੱਠੇ ਕਰਦੇ, ਫਿਰ ਸੰਘਰਸ਼ ਲੜਦੇ। ਇਹ ਤਾਂ ਸਾਡੇ ਇਲਾਕੇ ਦੇ ਨੇ ਨਾਸ ਮਾਰਤਾ। ਸਾਡੇ ਪਿੰਡਾਂ ਦੀਆਂ ਸੜਕਾਂ ਨੇ ਜਿਹੜੀਆਂ, ਐਡੇ ਐਡੇ ਵਹੀਕਲ ਤਕੜੇ ਲੱਗ ਰਹੇ ਨੇ ਉੱਥੇ ਨੂੰ, 500-500 ਕੁਇੰਟਲ ਦੇ, ਸਾਡੀਆਂ ਸੜਕਾਂ ਤੋੜ ਕੇ ਰੱਖ ਤੀਆਂ। ਬੜੇ ਸਾਰੇ ਲੋਕ ਔਖੇ ਨੇ। ਅਸੀਂ ਹੁਣ ਆਉਣ ਵਾਲੇ ਸਮੇਂ 'ਚ ਅਸੀਂ ਹੁਣ ਸੰਘਰਸ਼ ਵੱਡਾ ਕਰਾਂਗੇ ਤਾਂ ਇਹਨਾਂ ਨੂੰ ਚੱਕਾਂਗੇ। ਅਸੀਂ ਹੁਣ ਮੀਟਿੰਗ ਕਰਨ ਜਾ ਰਹੇ ਹਾਂ, ਸਾਰੇ ਇਕੱਠੇ ਹੋ ਕੇ ਸਾਰੇ
ਠੀਕ ਹੈ ਜੀ, ਠੀਕ ਹੈ।